ਸਭ ਦੀਆਂ ਝੋਲੀਆਂ ਭਰਨ ਵਾਲੀ ਆ। ਕੋਈ ਵੀ ਦਰ ਤੇ ਜਾਂਦਾ, ਕਿਸੇ ਨੂੰ ਖਾਲੀ ਨਹੀਂ ਮੋੜਦੀ। ਜਿਹੋ ਜਿਹੀ ਭਾਵਨਾ ਲੈ ਕੇ ਜਾਂਦਾ, ਉਹ ਭਾਵਨਾ ਨੂੰ ਫਲ ਲੱਗਦਾ। ਗੁਰੂ ਪੀਰ ਚ, ਦੇਵੀ ਦੇਵ ਚ ਕਦੇ ਕਮੀ ਨਹੀਂ ਹੁੰਦੀ, ਕਮੀ ਆਪਣੇ ਚ ਹੁੰਦੀ ਆ। ਅਸੀਂ ਆਪਣੀ ਕਮੀ ਨੂੰ ਸੁਧਾਰ ਲਾਂਗੇ। ਸੁੱਖ ਸ਼ਾਂਤੀਆਂ ਦਿੱਤੀਆਂ, ਅਸੀਂ ਉਹਨਾਂ ਦੇ ਗੁਣ ਗਾ ਸਕਦੇ ਹਾਂ। ਉਹਨਾਂ ਦਾ ਅੰਤ ਨਹੀਂ ਪਾ ਸਕਦੇ, ਉਹਨਾਂ ਦੇ ਗੁਣ ਗਾ ਸਕਦੇ ਹਾਂ। ਗੁਣ ਗਾਵਾਂਗੇ, ਸਾਡੀ ਸੁਰਤ ਉਹਨਾਂ ਨਾਲ ਟਿਕੇਗੀ, ਉਹ ਸ਼ਬਦ ਨਾਲ ਟਿਕੇਗੀ। ਜਦੋਂ ਟਿਕ ਗਈ ਸੁਰਤ, ਫਿਰ ਸਾਡਾ ਮਨ ਸ਼ਾਂਤ ਹੋ, ਮਨ ਦੇ ਵਿੱਚ ਜੋ ਬੁਰਾਈਆਂ ਨੇ ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ ਜੋ ਸਤਸੰਗ ਕਰਦੇ ਹਾਂ। ਜਦੋਂ ਸਤਸੰਗ ਨਹੀਂ ਕਰਦੇ, ਨਿੰਦਿਆ ਚੁਗਲੀ ਕਰੀ ਜਾਂਦੀ, ਕੱਢ ਸਕਦਾ ਕਾਲੇ ਕੱਪੜੇ ਹਰ ਇੱਕ ਤੋਂ ਨਹੀਂ ਨਿਕਲਦਾ। ਗੁਰੂ ਪੀਰ ਦੀ ਕੋਈ ਮਿਹਰ ਹੋ ਗਈ, ਉਹਦੇ ਸੰਗ ਚਲਿਆ ਗਿਆ, ਤਾਂ ਉਹ ਤੈਨੂੰ ਆਪਣੀ ਜੁਗਤੀ ਦੁਆਰਾ ਗੁਰੂ ਦੇ ਮੰਤਰ ਦੀ ਮੈਲ ਆਉਣਾ। ਕੇਵਲ ਸਤਸੰਗ ਤੋਂ, ਸੇਵਾ ਤੋਂ ਸ਼ੁਰੂ ਹੋ ਕੇ, ਨਾਮ ਤੋਂ ਸ਼ੁਰੂ ਹੋ ਕੇ, ਸੰਗਤਾਂ ਦੇ ਕੀਰਤਨ ਦੀਵਾਨ ਦੇ ਵਿੱਚ ਜਾ ਕੇ ਹਾਜ਼ਰੀਆਂ ਭਰ ਕੇ ਫੇਰ ਉਹ ਸਾਬਣ ਲੱਗਦਾ ਕਿਤੇ, ਫੇਰ ਉਹਨੂੰ ਕਸਵੱਟੀ ਲੱਗਦੀ ਆ, ਥਾਪੀਆਂ ਪੈਂਦੀਆਂ ਨੇ, ਕਸਵੱਟੀ ਦੇ ਵਿੱਚ ਹੀ ਲੰਘਦਾ, ਕਸਵੱਟੀਆਂ ਚ ਪਾਸ, ਗੁਰੂ ਪੀਰ ਦਾ ਹੁਕਮ ਮੰਨਦਾ, ਉਹਦਾ ਬਚਨ ਕਮਾਉਂਦਾ ਤੇ ਫੇਰ ਉਹਦੇ ਵਿੱਚੋਂ ਪਾਸ ਹੋ ਕੇ ਕੱਪੜਾ ਸਾਫ਼ ਹੋ ਜਾਂਦਾ, ਫਿਰ ਉਹ ਰੰਗ ਚੜ੍ਹ ਜਾਂਦਾ। ਦਲਾਲੀ ਕੋਲ ਲੈ ਜਾਓ ਮੈਲਾ ਕੱਪੜਾ, ਉਹ ਕਹੂ ਇਹਨੂੰ ਸਾਫ਼ ਕਰਕੇ ਲਿਆ, ਫੇਰ ਰੰਗ ਚੜੂਗਾ। ਮੈਲੇ ਕੱਪੜੇ ਨੂੰ ਰੰਗ ਨਹੀਂ ਚੜ੍ਹਦਾ। ਜਦੋਂ ਮੈਲਾ ਕੱਪੜਾ ਲੈ ਕੇ ਜਾਵਾਂਗੇ, ਲਲਾਰੀ ਨੇ ਵਾਪਸ ਕਰ ਦੇਣਾ। ਜਦੋਂ ਗੁਰੂ ਪੀਰ ਕੋਲ ਜਾਂਦੇ ਹਾਂ, ਸਾਡਾ ਮਲ ਮਨ ਆ ਜਿਹੜਾ ਬਹੁਤ ਮੈਲਾ, ਕਈ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਆ, ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਆ। ਜਦੋਂ ਜਨਮਾਂ ਜਨਮਾਂ ਦੀ ਮੈਲ ਅਸੀਂ ਲਾਹੁਣੀ ਚਾਹੁੰਦੇ ਹੋਈਏ, ਤਾਂ ਫਿਰ ਅਸੀਂ ਜੇ ਕਿਤੇ ਮੰਜ਼ਿਲ ਤੇ ਪਹੁੰਚਣਾ ਹੋਵੇ ਨਾ, ਛੇਤੀ ਲੇਟ ਹੋ ਜਾਈਏ, ਫਿਰ ਜੁੱਤੀਆਂ ਲਾਹ ਕੇ ਭੱਜਣਾ ਪੈਂਦਾ ਸਾਨੂੰ। ਫਿਰ ਸੇਵਾ ਤੇ ਸਿਮਰਨ ਕਰਨਾ ਪੈਂਦਾ ਦਿਨ ਪਰ ਰਾਤ, ਅੱਠੇ ਪਹਿਰ ਦੀ ਫਿਰ ਸਮਾਧੀ ਲਾਉਣੀ ਪੈਂਦੀ ਹੈ। ਜਦੋਂ ਸਮਾਧੀ ਲਾਵਾਂਗੇ, ਫਿਰ ਉਹ ਗੁਰੂ ਪੀਰ ਦਾ ਦਿੱਤਾ ਹੋਇਆ ਨਾਮ ਸ਼ਬਦ, ਉਹ ਸਾਬਣ ਰੂਪੀ ਉਹ ਮੈਲ ਅੰਦਰੋਂ ਜਨਮਾਂ ਜਨਮਾਂ ਦੀ ਲੱਗੀ ਹੋਈ ਧੋਤੀ ਜਾਂਦੀ। ਫਿਰ ਕਿਸੇ ਦੀ ਨਿੰਦਿਆ ਕਰਨ ਤੋਂ ਵੀ ਡਰਾਂਗੇ, ਪਾਪ ਕਰਨ ਤੋਂ ਵੀ ਡਰਾਂਗੇ। ਫਿਰ ਇੱਕ ਗੱਲ ਹੋ ਜੂ, ਮੌਤ ਦਾ ਡਰ ਨਹੀਂ ਰਹੂਗਾ, ਪਾਪ ਕਰਨ ਦਾ, ਮਾੜੇ ਕਰਮ ਕਰਨ ਦਾ ਡਰ ਰਹੂਗਾ ਸਾਡੇ। ਮੌਤ ਤੋਂ ਨਹੀਂ ਡਰਾਂਗੇ। ਮੌਤ ਤੋਂ ਡਰਦਾ ਜਿਹੜਾ ਪਾਪ ਕਰਦਾ, ਜਿਹੜਾ ਸਿਮਰਨ ਕਰਦਾ ਮੌਤ ਤੋਂ ਨਹੀਂ ਡਰਦਾ, ਉਹਨੂੰ ਪਤਾ ਹੈ ਟੱਲ ਆਉਣੀ ਆਉਣੀ ਹੈ। ਦੁਨੀਆ ਦਾ ਕੋਈ ਵੀ ਕੰਮ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਆਹ ਕੰਮ ਹੋਣਾ ਹੀ ਹੋਣਾ, ਪਰ ਇਹ ਨਹੀਂ ਕੋਈ ਕਹਿ ਸਕਦਾ ਮੌਤ ਨਹੀਂ ਆਉਣੀ। ਮੌਤ ਅਟੱਲ ਆ, ਸਾਨੂੰ ਆਉਣੀ ਹੈ। ਜਿਹਨੇ ਜਨਮ ਲਿਆ ਉਹਨੇ ਮਰਨਾ ਜ਼ਰੂਰ ਆ, ਪਰ ਐਸੀ ਮਰਨੀ ਮਰੋ ਜੋ ਪਿੱਛੇ ਦੁਨੀਆ ਵੀ ਯਾਦ ਰੱਖੇ। ਆਪਣਾ ਜਨਮ ਲਿਆ, ਇਹਨੂੰ ਸਫਲ ਕਰੀਏ। ਸਫਲ ਕਿਵੇਂ ਹੋ? ਸਤਸੰਗ ਦੇ ਵਿੱਚ ਜਾ ਕੇ ਨਾਮ ਸਿਮਰਨ ਕਰਕੇ ਫੇਰ ਸਾਡਾ ਸਫਲ ਹੋ ਸਕਦਾ। ਗੱਲਾਂ ਬਾਤਾਂ ਨਾਲ ਕੁਝ ਨਹੀਂ ਬਣਨਾ। ਜਿੰਨੀ ਦੇਰ ਤੱਕ ਸੋਨਾ ਕਠਾਲੀ 'ਚ ਨਹੀਂ ਢਲਦਾ, ਉਹਦਾ ਕੋਈ ਹਾਰ ਚਾਂਦੀ ਸੋਨਾ ਕੋਈ ਉਹਦਾ ਸ਼ਿੰਗਾਰ ਨਹੀਂ ਬਣ ਸਕਦਾ। ਜਿੰਨੀ ਦੇਰ ਤੱਕ ਲੁਹਾਰ ਦੇ ਕੋਲ ਲੋਹਾ ਸੱਟਾਂ ਨਹੀਂ ਖਾਂਦਾ, ਅੱਗ 'ਚ ਨਹੀਂ ਪੈਂਦਾ, ਉਨੀ ਦੇਰ ਤੱਕ ਉਹਦਾ ਔਜ਼ਾਰ ਨਹੀਂ ਬਣਦਾ। ਜਿੰਨੀ ਤੱਕ ਗੁਰੂ ਪੀਰ ਦੀ ਕਸਵੱਟੀ ਚੋਂ ਨਹੀਂ ਲੰਘਦੇ, ਉਹ ਕਸਵੱਟੀ ਲਾਉਂਦਾ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਜੋ ਸਹੈ ਜੋ ਮਰ ਜੀਵੜਾ ਹੋਏ। ਜਿਹੜਾ ਮਰ ਕੇ ਜਿਉਂਦਾ। ਗੁਰੂ ਪੀਰ ਦਾ ਮੁਰੀਦ ਬਣਨਾ ਪਹਿਲਾਂ ਮਰਨਾ ਪੈਂਦਾ, ਮਰ ਕੇ ਫੇਰ ਜਿਉਂਦਾ ਹੁੰਦਾ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਪਹਿਲਾਂ ਮਰਨਾ ਪੈਂਦਾ, ਮਰ ਕੇ ਫੇਰ ਜੀਵਨ ਮਿਲਦਾ। ਆਪਾਂ ਜਨਮ ਲੈਂਦੇ ਹਾਂ ਜੀ, ਜਨਮ ਹੋ ਗਿਆ ਜੀ, ਜਦੋਂ ਗੁਰੂ ਪੀਰ ਦੇ ਚਰਨਾਂ 'ਚ ਜਾਂਦਾ, ਆਪਣੇ ਆਪ ਨੂੰ ਮਾਰ ਕੇ ਜਾਂਦਾ। ਮੁਰਦੇ ਨੂੰ ਕਿੰਨੀਆਂ ਲੋਕੀ ਸਾਧੂ ਸੰਤ ਮਹਾਤਮਾ ਨੂੰ ਤੁਸੀਂ ਗੁਰੂ ਘਰ ਜਾਣ ਲੱਗ ਜਾਓ, ਤੁਹਾਨੂੰ ਕਿੰਨੀਆਂ ਗੱਲਾਂ ਕਰਨਗੇ, ਲੈ ਵੱਡਾ ਹੁਣ ਸਾਧ ਬਣ ਗਿਆ, ਆਹ ਵੱਡਾ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਬੜਾ ਲੋਕੀ ਗੱਲਾਂ ਕਰਦੇ ਆ, ਬੜਾ ਕੁਛ ਕਰਦੇ ਆ, ਪਰ ਉਹ ਜਦੋਂ ਗੱਲਾਂ ਹੋਣ ਲੱਗ ਜਾਣ, ਸਮਝ ਲਓ ਤੁਹਾਡੇ ਮਾੜੇ ਕਰਮ ਲੋਕੀ ਜੀਭ ਦੇ ਨਾਲ ਚੱਟਣ ਲੱਗ ਗਏ, ਖਤਮ ਕਰਨ ਲੱਗ ਗਏ। ਤੁਹਾਡਾ ਉਹ ਢੇਰ ਜਿਹੜਾ ਐਡਾ ਵੱਡਾ ਢੇਰ ਲੱਗਿਆ ਪਿਆ ਸੀ ਪਾਪਾਂ ਦਾ, ਉਹਨੂੰ ਸਿਉਂਕ ਲੱਗ ਗਈ ਆ ਖਾਣ ਵਾਸਤੇ। ਉਹਨੂੰ ਸਿਉਂਕ ਲੱਗ, ਘਬਰਾਇਆ ਨਾ ਕਰੋ, ਕਰਨ ਦਿਓ, ਪਰ ਤੁਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਰਨ ਦਿਓ ਜੋ ਕਰਦਾ ਕਰੇ। ਆਓ ਥੋੜਾ ਸਮਾਂ ਆਪਾਂ ਲਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਧਿਆਨ ਲਾਓ। ਤੇ ਬੜਾ ਹੀ ਉਹਨਾਂ ਨੇ ਮਾਤਾ ਦੇ ਹੁਕਮ ਨਾਲ, ਪੀਰਾਂ ਪੀਰਾਂ ਗੁਰੂਆਂ ਦੇ ਹੁਕਮ ਦੇ ਨਾਲ ਛੋਟੀ ਜਿਹੀ ਸਤਸੰਗ ਵੀ ਕਰਦੇ ਆ, ਪਰ ਫਲ ਵੱਡਾ। ਚਾਰ ਬੰਦੇ ਬਹਿ ਕੇ ਵੀ ਗੁਰੂ ਘਰ ਦੀ ਗੱਲ ਕਰ ਲਓ ਵੀ ਫਲ ਬਹੁਤ ਮਿਲਦਾ। ਨਿੰਦਿਆ ਚੁਗਲੀ ਨਾਲੋਂ, ਝੂਠ ਬੋਲਣ ਨਾਲੋਂ, ਸੌਣ ਦੇ ਨਾਲੋਂ, ਖਾਣ ਪੀਣ ਦੇ ਨਾਲੋਂ ਬਹੁਤ ਹੀ ਵਧੀਆ ਸਮਾਂ ਜਿਹੜਾ ਸਤਸੰਗ ਦੇ ਵਿੱਚ ਲੰਘਦਾ, ਬਹੁਤ ਉੱਤਮ ਜਿਹਦਾ ਫਲ ਹੈ। ਕਈ ਕੋਟਕ ਜਗ ਫਲਾਂ ਸੁਣ ਗਾਵਣ ਹਾਰੇ ਰਾਮ। ਕਈ ਕਰੋੜ ਜੱਗਾਂ ਦਾ ਫਲ ਸਾਨੂੰ ਮਿਲ ਜਾਂਦਾ ਜੇ ਅਸੀਂ ਮਨ ਚਿੱਤ ਲਾ ਕੇ ਸੁਣਿਆ ਜਾਵੇ, ਮਨ ਚਿੱਤ ਲਾ ਕੇ ਬੋਲਿਆ ਜਾਵੇ। ਰਸਨਾ ਪਵਿੱਤਰ, ਕੰਨ ਪਵਿੱਤਰ, ਸਮਾਂ ਪਵਿੱਤਰ, ਅੱਖਾਂ ਵੀ ਪਵਿੱਤਰ, ਸਾਰਾ ਸਰੀਰ ਹੀ ਪਵਿੱਤਰ। ਕਬੀਰ ਸੋ ਧੰਨ, ਕਬੀਰ ਸੋ ਧੰਨ ਮੁਖ ਜੋ ਮੁਖ ਬੋਲੇ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਵੇ ਗੁਰਾਮ। ਜਿਹੜੀ ਧਰਤੀ ਤੇ ਬਹਿ ਕੇ ਜਪਦੇ ਹੋ, ਧਰਤੀ ਵੀ ਪਵਿੱਤਰ ਹੁੰਦੀ ਆ, ਸਰੀਰ ਨੇ ਤਾਂ ਪਵਿੱਤਰ ਹੋਣਾ ਹੀ ਹੋਣਾ। ਸਰੀਰ ਨੇ ਰਸਨਾ ਨੇ ਤਾਂ ਪਵਿੱਤਰ ਹੋਣਾ, ਸਰੀਰ ਵੀ ਪਵਿੱਤਰ, ਧਰਤੀ ਵੀ ਪਵਿੱਤਰ। ਜਿਹੜਾ ਸੁਣਦਾ ਵਾ ਉਹ ਵੀ ਪਵਿੱਤਰ। ਸੁਣਤੇ ਪੁਨੀਤ ਕਹਤੇ ਪਵਿੱਤਰ, ਦੋਏ ਪਵਿੱਤਰ ਹੋ ਜਾਣਗੇ।
ਨਾਮ ਜਪਣਾ ਜ਼ਰੂਰੀ ਆ। ਜਿਹੜੇ ਵੀ ਧਰਮ ਦੇ ਵਿੱਚ ਆ, ਕੋਈ ਸਭ ਧਰਮ ਪੂਜਣ ਯੋਗ ਨੇ, ਕਿਸੇ ਦੀ ਨਿੰਦਿਆ ਨਾ ਕਰਿਆ ਕਰੋ, ਸਾਰੇ ਪੂਜਣ ਯੋਗ ਆ। ਨਾਮ ਜਪੋ, ਅੱਲਾ ਕਹੋ, ਰਾਮ ਕਹੋ, ਹਰੇ ਕ੍ਰਿਸ਼ਨਾ ਕਹੋ, ਓਮ ਨਮः ਸ਼ਿਵਾਏ, ਹਰੀ ਓਮ, ਓਮ ਨਮੋ ਨਮੋ ਨਾਰਾਇਣ, ਜੋ ਵੀ ਤੁਹਾਡੇ ਮਨ ਨੂੰ ਲੱਗਦਾ ਤੁਸੀਂ ਆਪਣਾ ਕਰੋ, ਆਪਣੇ ਗੁਰੂ ਦੇ ਹੁਕਮ ਦੇ ਵਿੱਚ ਰਹੋ। ਸਾਰੇ ਇੱਕੋ ਹੀ ਹੈ, ਸਭ ਦਾ ਮਾਲਕ ਇੱਕੋ ਹੀ ਹੈ, ਏਕ ਹੈ ਅਨੇਕ ਹੈ ਏਕ ਹੈ, ਇੱਕੋ ਹੀ ਆ ਸਾਰਿਆਂ ਦਾ, ਕੋਈ ਹੋਰ ਨਹੀਂ ਹੈ। ਰਸਤੇ ਅਲੱਗ-ਅਲੱਗ ਨੇ, ਇੱਕੋ ਹੀ ਰਸਤਾ। ਦਰਬਾਰ ਸਾਹਿਬ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਰਬਾਰ ਸਾਹਿਬ 'ਚ ਬਿਰਾਜਮਾਨ ਨੇ, ਸਰਬ ਧਰਮਾਂ ਦੀ ਸਾਂਝੀ ਬਾਣੀ, ਸਾਰੇ ਪੰਜੇ ਭਗਤ ਬੈਠੇ ਆ, ਕ੍ਰਿਸ਼ਨ ਜੀ ਦੀ ਬਾਣੀ ਆ, ਰਾਮ ਜੀ ਦੀ ਬਾਣੀ ਆ, ਪੰਦਰਾਂ ਭਗਤਾਂ ਦੀ ਬਾਣੀ ਆ, ਸਾਰੇ ਜਿੰਨੀ ਜਿੰਨੀ ਮਹਿਮਾ ਸਭ ਦੀ ਉਹਦੇ ਵਿੱਚ ਦਰਜ। ਉਹਦੇ ਚਾਰ ਦਰਵਾਜ਼ੇ ਰੱਖੇ ਗਏ, ਗੁਰੂ ਰਾਮਦਾਸ ਮਹਾਰਾਜ ਚਾਰ ਦਰਵਾਜ਼ੇ ਰੱਖੇ ਦਰਬਾਰ ਸਾਹਿਬ ਦੇ। ਚਾਹੇ ਅੱਗੇ ਦੀ ਵੜ ਜਾ ਰਾਮ ਕਹਿ ਕੇ, ਚਾਹੇ ਦੂਸਰੀ ਸਾਈਡ ਅੱਲਾ ਕਹਿ ਕੇ ਵੜ ਜਾ, ਵਾਹਿਗੁਰੂ ਕਹਿ ਕੇ ਵੜ ਜਾ, ਹਾਲੇਲੂਇਆ ਕਹਿ ਕੇ ਵੜ ਜਾ, ਪਰ ਵਿਚਾਲੇ ਕੌਣ ਬੈਠਾ? ਇੱਕੋ ਹੀ ਹੈ, ਇੱਕੋ ਹੀ। ਐਸੇ ਕਰਕੇ ਚਾਰ ਦਰਵਾਜ਼ੇ ਬਣਾਏ, ਚਾਰੇ ਧਰਮਾਂ ਦਾ ਇੱਕੋ ਹੀ ਪ੍ਰਮਾਤਮਾ, ਸਭ ਦਾ ਇੱਕੋ ਹੀ ਹੈ, ਇੱਕੋ ਹੀ ਹੈ। ਆਓ ਥੋੜਾ ਸਮਾਂ ਆਪਾਂ ਪੜ੍ਹੀਏ। ਜੈਕਾਰਾ ਪੰਜਾਂ ਪੀਰਾਂ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਮਾਂ ਸ਼ੇਰਾਂ ਵਾਲੀਏ, ਮਾਂ ਮਿਹਰਾਂ ਵਾਲੀਏ,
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 ਮਾਂ ਮਿਹਰਾਂ ਵਾਲੀਏ ਜੀ, ਮਾਂ ਮਿਹਰਾਂ ਵਾਲੀਏ,
ਮਾਂ ਮਿਹਰਾਂ ਵਾਲੀਏ ਜੀ, ਮਾਂ ਮਿਹਰਾਂ ਵਾਲੀਏ,
ਮਾਂ ਮਿਹਰਾਂ ਵਾਲੀਏ ਜੀ, ਮਾਂ ਸ਼ੇਰਾਂ ਵਾਲੀਏ,
ਮਾਂ ਮਿਹਰਾਂ ਵਾਲੀਏ ਜੀ, ਮਾਂ ਸ਼ੇਰਾਂ ਵਾਲੀਏ।
ਮਾਂ ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ,
ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ,
ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ, ਮਾਂ ਮਿਹਰਾਂ ਵਾਲੀਏ,
ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ, ਮਾਂ ਸ਼ੇਰਾਂ ਵਾਲੀਏ।
ਮਾਂ ਮਿਹਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਏ ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਏ ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਚਾਂਦੀ ਦੇ ਥਾਲ ਵਿੱਚ ਜੋਤ ਮੈਂ ਜਗਾਉਣੀ ਆਂ।
ਚਾਂਦੀ ਦੇ ਥਾਲ ਵਿੱਚ ਜੋਤ ਮੈਂ ਜਗਾਉਂਦੀ ਆਂ।
ਚਾਂਦੀ ਦੇ ਥਾਲ ਵਿੱਚ ਜੋਤ ਮੈਂ ਜਗਾਉਣੀ ਮਾਂ।
ਚਾਂਦੀ ਦੇ ਥਾਲ ਵਿੱਚ ਜੋਤ ਮੈਂ ਜਗਾਉਂਦੀ ਆਂ।
ਜੋਤ ਮੈਂ ਜਗਾਉਂਦੀ ਮਾਂ, ਜੋਤ ਮੈਂ ਜਗਾਉਂਦੀ ਮਾਂ।
ਜੋਤ ਮੈਂ ਜਗਾਉਂਦੀ ਮਾਂ, ਜੋਤ ਮੈਂ ਜਗਾਉਂਦੀ ਮਾਂ।
ਚਾਂਦੀ ਦੇ ਥਾਲ ਵਿੱਚ ਜੋਤ ਮੈਂ ਜਗਾਉਣੀ ਮਾਂ।
ਚਾਂਦੀ ਦੇ ਥਾਲ ਵਿੱਚ ਜੋਤ ਮੈਂ ਜਗਾਉਂਦੀ ਮਾਂ।
ਜੋਤ ਚ ਪਾਵਾਂ ਦੇਸੀ ਘੀ ਜੀ ਸ਼ੇਰਾਂ ਵਾਲੀਏ। ਜੋਤ ਵਿੱਚ ਪਾਵਾਂ ਦੇਸੀ ਘੀ ਜੀ ਮਿਹਰਾਂ ਵਾਲੀਏ।
ਜੋਤ ਵਿੱਚ ਪਾਵਾਂ ਦੇਸੀ ਘੀ ਮਾਂ ਸ਼ੇਰਾਂ ਵਾਲੀਏ। ਜੋਤ ਵਿੱਚ ਪਾਵਾਂ ਦੇਸੀ ਘੀ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ। ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ। ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਜੀ ਮਿਹਰਾਂ ਵਾਲੀਏ, ਜੀ ਸ਼ੇਰਾਂ ਵਾਲੀਏ।
ਜੀ ਸ਼ੇਰਾਂ ਵਾਲੀਏ, ਜੀ ਸ਼ੇਰਾਂ ਵਾਲੀਏ।
ਮਾਂ ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ। ਮਾਂ ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ। ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਲਾਲ ਲਾਲ ਚੁੰਨਰੀ ਸੋਨੇਰੀ ਗੋਟੇ ਵਾਲੀ, ਲਾਲ ਲਾਲ ਚੁੰਨਰੀ ਸੋਨਰੀ ਗੋਟੇ ਵਾਲੀ।
ਲਾਲ ਲਾਲ ਚੁਨਰੀ ਸੁਨਹਿਰੀ ਗੋਟੇ ਵਾਲੀ, ਲਾਲ ਲਾਲ ਚੁਨਰੀ ਸੁਨਹਿਰੀ ਗੋਟੇ ਵਾਲੀ।
ਮਾਂ ਲਾਲ ਲਾਲ ਚੁੰਨਰੀ ਸੋਨਰੀ ਗੋਟੇ ਵਾਲੀ, ਲਾਲ ਲਾਲ ਚੁੰਨਰੀ ਸੋਨਰੀ ਗੋਟੇ ਵਾਲੀ।
ਲਾਲ ਲਾਲ ਚੁਨਰੀ ਸੁਨਹਿਰੀ ਗੋਟੇ ਵਾਲੀ, ਲਾਲ ਲਾਲ ਚੁਨਰੀ ਸੁਨਹਿਰੀ ਗੋਟੇ ਵਾਲੀ।
ਮਾਂ ਤੈਨੂੰ ਚੜਾਵਾਂਗੀ ਜੀ ਸ਼ੇਰਾਂ ਵਾਲੀਏ, ਮਾਂ ਤੈਨੂੰ ਚੜਾਵਾਂਗੀ ਜੀ ਸ਼ੇਰਾਂ ਵਾਲੀਏ।
ਤੈਨੂੰ ਚੜਾਵਾਂਗੀ ਜੀ ਸ਼ੇਰਾਂ ਵਾਲੀਏ, ਤੈਨੂੰ ਚੜਾਵਾਂਗੀ ਜੀ ਸ਼ੇਰਾਂ ਵਾਲੀਏ।
ਮਾਂ ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ, ਜੀ ਨੱਚਣੇ ਨੂੰ ਜੀ ਕਰਦਾ ਮਾਂ ਮਿਹਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਮਾਂ ਮਿਹਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਮਾਂ ਮਿਹਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਮਾਂ ਸ਼ੇਰਾਂ ਵਾਲੀਏ, ਮਾਂ ਮਿਹਰਾਂ ਵਾਲੀਏ।
ਜੀ ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ, ਜੀ ਨੱਚਣੇ ਨੂੰ ਜੀ ਕਰਦਾ ਮਾਂ ਮਿਹਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਜੰਮੂ ਸ਼ਹਿਰ ਤੋਂ ਚੂੜੀਆਂ ਲਿਆਵਾਂਗੀ,
ਜੰਮੂ ਸ਼ਹਿਰ ਤੋਂ ਚੂੜੀਆਂ ਲਿਆਵਾਂਗੀ।
ਜੰਮੂ ਸ਼ਹਿਰ ਤੋਂ ਚੂੜੀਆਂ ਮੰਗਾਵਾਂਗੀ।
ਜੰਮੂ ਸ਼ਹਿਰ ਤੋਂ ਚੂੜੀਆਂ ਮੰਗਾਵਾਂਗੀ।
ਲਾਲ ਲਾਲ ਚੂੜੀਆਂ ਮੰਗਾਵਾਂਗੀ, ਲਾਲ ਲਾਲ ਚੂੜੀਆਂ ਮੰਗਾਵਾਂਗੀ।
ਲਾਲ ਲਾਲ ਚੂੜੀਆਂ ਮੰਗਾਵਾਂਗੀ, ਲਾਲ ਲਾਲ ਚੂੜੀਆਂ ਮੰਗਾਵਾਂਗੀ।
ਜੰਮੂ ਸ਼ਹਿਰ ਤੋਂ ਚੂੜੀਆਂ ਮੰਗਾਵਾਂਗੀ।
ਜੰਮੂ ਸ਼ਹਿਰ ਤੋਂ ਚੂੜੀਆਂ ਮੰਗਾਵਾਂਗੀ।
ਤੈਨੂੰ ਨੂੰ ਪਵਾਵਾਂਗੀ ਜੀ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ। ਨੱਚਣੇ ਨੂੰ ਜੀ ਕਰਦਾ ਮਾਂ ਸ਼ੇਰਾਂ ਵਾਲੀਏ।
ਮਾਂ ਸ਼ੇਰਾਂ ਵਾਲੀਏ, ਮਾਂ ਮਿਹਰਾਂ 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 ਵਾਲੀਏ।
ਕੋਰੇ ਕੋਰੇ ਕੂਜੇ ਵਿੱਚ ਦਹੀਂ ਮੈਂ ਜਮਾਉਣੀ ਆਂ।
ਕੋਰੇ ਕੋਰੇ ਕੂਜੇ ਵਿੱਚ ਦਹੀਂ ਮੈਂ ਜਮਾਨੀ ਆਂ।
ਕੋਰੇ ਕੋਰੇ ਕੂਜੇ ਵਿੱਚ ਦਹੀਂ ਮੈਂ ਜਮਾਉਣੀ ਆਂ।
ਕੋਰੇ ਕੋਰੇ ਕੂਜੇ ਵਿੱਚ ਦਹੀਂ ਮੈਂ ਜਮਾਨੀ ਆਂ।
ਤੈਨੂੰ ਭੋਗ ਲਗਾਵਾਂਗੀ ਜੀ ਸ਼ੇਰਾਂ ਵਾਲੀਏ, ਤੈਨੂੰ ਭੋਗ ਲਗਾਵਾਂਗੀ ਜੀ ਸ਼ੇਰਾਂ ਵਾਲੀਏ।
ਭੋਗ ਲਗਾਵਾਂਗੀ ਜੀ ਸ਼ੇਰਾਂ ਵਾਲੀਏ। ਭੋਗ ਲਗਾਵਾਂਗੀ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ। ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਜੀ ਸ਼ੇਰਾਂ ਵਾਲੀਏ, ਮਾਂ ਜੀ ਸ਼ੇਰਾਂ ਵਾਲੀਏ, ਮਾਂ।
ਜੀ ਸ਼ੇਰਾਂ ਵਾਲੀਏ, ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ, ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਨੱਚਣੇ ਨੂੰ ਜੀ ਕਰਦਾ ਜੀ ਮਾਂ ਸ਼ੇਰਾਂ ਵਾਲੀਏ।
ਨੱਚਣੇ ਨੂੰ ਜੀ ਕਰਦਾ ਜੀ ਸ਼ੇਰਾਂ ਵਾਲੀਏ, ਨੱਚਣੇ।
ਕਰਾ ਮਾਤਾ ਸ਼ੇਰਾਂ ਵਾਲੀ ਦਾ।